ਐਪਲ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਐਪਲ ਕੰਪਨੀ ਨੇ ਐਪ ਸਟੋਰ ਫੀਸਾਂ ਲਈ ਯੂਕੇ ਦੇ ਵਿੱਚ ਭਾਰੀ ਜੁਰਮਾਨਾ ਲਗਾਇਆ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਕੰਪੀਟੀਸ਼ਨ ਅਪੀਲ ਟ੍ਰਿਬਿਊਨਲ ਯਾਨੀ ਕਿ CAT ਨੇ ਕੰਪਨੀ ਨੂੰ ਆਪਣੀ ਮਾਰਕੀਟ ਸ਼ਕਤੀ ਦੀ ਦੁਰਵਰਤੋਂ ਕਰਨ ਅਤੇ ਡਿਵੈਲਪਰਾਂ ਤੋਂ ਅਨੁਚਿਤ ਕਮਿਸ਼ਨ ਵਸੂਲਣ ਦਾ ਦੋਸ਼ੀ ਪਾਇਆ ਹੈ। ਇਸੇ ਫੈਸਲੇ ਦੇ ਤਹਿਤ ਐਪਲ ਨੂੰ ਲਗਭਗ 1.5 ਬਿਲੀਅਨ ਪੌਂਡ ਦਾ ਜੁਰਮਾਨਾ ਲਗਾਇਆ ਗਿਆ ਹੈ। ਅਸਲ ਵਿੱਚ ਐਪਲ ਦੇ ਉੱਪਰ ਮਾਰਕੀਟ ਦਬਦਬੇ ਦੀ ਦੁਰਵਰਤੋਂ ਦਾ ਦੋਸ਼ ਹੈ। CAT ਨੇ ਕਿਹਾ ਹੈ ਕਿ ਐਪਲ ਨੇ ਅਕਤੂਬਰ 2015 ਤੋਂ ਦਸੰਬਰ 2015 ਤੱਕ ਐਪ ਵੰਡ ਬਾਜ਼ਾਰ ਦੇ ਵਿੱਚ ਮੁਕਾਬਲੇ ਨੂੰ ਸੀਮਿਤ ਕਰ ਦਿੱਤਾ ਸੀ। ਇੱਥੇ ਇਹ ਵੀ ਦੱਸਣਯੋਗ ਹੈ ਕਿ ਕੰਪਨੀ ਨੇ ਡਿਵੈਲਪਰਾਂ ਤੋਂ ਅਨੁਚਿਤ ਅਤੇ ਬਹੁਤ ਜ਼ਿਆਦਾ ਕਮਿਸ਼ਨ ਵੀ ਵਸੂਲਿਆ ਸੀ। ਇਸ ਕਰਕੇ ਖਪਤਕਾਰਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਬੋਝ ਪੈ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਫੈਸਲਾ ਅਜਿਹੇ ਸਮੇਂ ਦੇ ਵਿੱਚ ਸਾਹਮਣੇ ਆਇਆ ਹੈ ਜਦੋਂ ਅਮਰੀਕਾ ਅਤੇ ਯੂਰਪ ਦੋਨਾਂ ਦੇ ਵਿੱਚ ਵੱਡੀਆਂ ਕੰਪਨੀਆਂ ਵਿਰੁੱਧ ਨਿਗਰਾਨੀ ਅਤੇ ਰੈਗੂਲੇਟਰੀ ਦਬਾਅ ਵੱਧ ਰਿਹਾ ਹੈ। ਐਪਲ ਨੇ ਹੁਣ ਐਲਾਨ ਕੀਤਾ ਹੈ ਕਿ ਉਹ ਫੈਸਲੇ ਨੂੰ ਗਲਤ ਦੱਸਦੇ ਨੇ ਤੇ ਅਪੀਲ ਜ਼ਰੂਰ ਤੇ ਜ਼ਰੂਰ ਕਰਨਗੇ। ਕੰਪਨੀ ਦਾ ਕਹਿਣਾ ਹੈ ਕਿ ਐਪ ਸਟੋਰ ਡਿਵੈਲਪਰਾਂ ਨੂੰ ਸਫਲ ਹੋਣ ਦੇ ਵਿੱਚ ਮਦਦ ਕਰਦਾ ਹੈ ਅਤੇ ਉਪਭੋਗਤਾਵਾਂ ਲਈ ਇੱਕ ਸੁਰੱਖਿਅਤ ਅਨੁਭਵ ਪ੍ਰਦਾਨ ਕਰਦਾ ਹੈ। ਇਸ ਦੇ ਨਾਲ-ਨਾਲ ਐਪਲ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਇਹ ਫੈਸਲਾ ਇਸ ਗੱਲ ਨੂੰ ਨਜ਼ਰਅੰਦਾਜ਼ ਕਰਦਾ ਹੈ ਕਿ ਐਪ ਸਟੋਰ ਡਿਵੈਲਪਰਸ ਅਤੇ ਉਪਭੋਗਤਾ ਲਈ ਇੱਕ ਸੁਰੱਖਿਅਤ ਅਤੇ ਭਰੋਸੇਮੰਦ ਪਲੇਟਫਾਰਮ ਕਿਵੇਂ ਪ੍ਰਦਾਨ ਕਰਦਾ ਹੈ। ਅਗਲੀ ਸੁਣਵਾਈ ਅਗਲੇ ਮਹੀਨੇ ਦੇ ਵਿੱਚ ਇਹ ਨਿਰਧਾਰਿਤ ਕਰਨ ਲਈ ਕੀਤੀ ਜਾਵੇਗੀ ਕਿ ਕੁੱਲ ਮੁਆਵਜ਼ਾ ਅਕਸਰ ਹੋਵੇਗਾ ਕਿੰਨਾ ਅਤੇ ਨਾਲ ਦੀ ਨਾਲ ਇਹ ਵਿਚਾਰਿਆ ਜਾਵੇਗਾ ਕਿ ਕੀ ਇਹ ਅਪੀਲ ਸਵੀਕਾਰੀ ਜਾਵੇਗੀ ਜਾਂ ਨਹੀਂ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਕੇਸ ਬ੍ਰਿਟਿਸ਼ ਅਕਾਦਮਿਕ ਰਾਚੇਲ ਕੈਂਟ ਦੁਆਰਾ ਦਾਇਰ ਕੀਤਾ ਗਿਆ ਹੈ। ਉਸਨੇ ਦੋਸ਼ ਲਗਾਇਆ ਹੈ ਕਿ ਐਪਲ ਨੇ ਐਪ ਸਟੋਰ ਅਤੇ ਇਨ ਐਪ ਖਰੀਦ ਪ੍ਰਣਾਲੀ ਦੇ ਵਿੱਚ ਮੁਕਾਬਲੇ ਨੂੰ ਦਬਾ ਕੇ ਮੁਨਾਫਾ ਕਮਾਇਆ ਹੈ। ਇਹ ਬ੍ਰਿਟੇਨ ਦੇ ਕਲਾਸ ਐਕਸ਼ਨ ਸ਼ੈਲੀ ਸਿਸਟਮ ਦੇ ਤਹਿਤ ਕਿਸੇ ਤਕਨੀਕੀ ਕੰਪਨੀ ਦੇ ਖਿਲਾਫ ਪਹਿਲਾ ਵੱਡਾ ਮੁਕੱਦਮਾ ਹੈ ਅਤੇ ਭਵਿੱਖ ਦੇ ਬਹੁਤ ਸਾਰੇ ਮਾਮਲਿਆਂ ਲਈ ਇੱਕ ਮਿਸਾਲ ਦੇ ਰੂਪ ਦੇ ਵਿੱਚ ਕਾਇਮ ਹੋ ਸਕਦਾ ਹੈ। ਇਸ ਦੇ ਨਾਲ ਨਾਲ ਇਹ ਫੈਸਲੇ ਨੂੰ ਐਪਲ ਦੇ ਖਿਲਾਫ ਇੱਕ ਇਤਿਹਾਸਕ ਕਦਮ ਦੱਸਿਆ ਜਾ ਰਿਹਾ ਹੈ। ਇਹ ਨਾ ਸਿਰਫ ਕੰਪਨੀ ਦੀਆਂ ਨੀਤੀਆਂ ਨੂੰ ਸਗੋਂ ਪੂਰੇ ਉਦਯੋਗ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਗੂਗਲ ਦੇ ਖਿਲਾਫ ਵੀ ਹੁਣ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ ਜੋ ਕਿ ਵਿਚਾਰ ਦੇ ਅਧੀਨ ਹੈ। ਇਹ ਮਾਮਲਾ 2026 ਦੇ ਵਿੱਚ ਸ਼ੁਰੂ ਹੋਣ ਵਾਲਾ ਹੈ, ਜਿਸ ਦੇ ਵਿੱਚ ਡਿਵੈਲਪਰ ਫੀਸਾਂ ਸੰਬੰਧੀ ਇਸੇ ਤਰ੍ਹਾਂ ਦੇ ਦੋਸ਼ ਲਗਾਏ ਗਏ ਨੇ। ਐਪਿਕ ਗੇਮਜ਼ ਵੀ ਅਮਰੀਕਾ ਦੇ ਵਿੱਚ ਐਪਲ ਦੇ ਖਿਲਾਫ ਇਸੇ ਤਰ੍ਹਾਂ ਦਾ ਮੁਕੱਦਮਾ ਲੜ ਰਹੀ ਹੈ। ਹੁਣ ਇੱਥੇ ਦੇਖਣ ਯੋਗ ਹੈ ਕਿ ਹਰ ਕਿਸੇ ਦੀ ਪਸੰਦ ਐਪਲ ਦੇ ਉੱਪਰ ਇਹ ਜੁਰਮਾਨਾ ਜਦੋਂ ਲੱਗ ਗਿਆ ਤੇ ਇਸ ਦਾ ਉਪਭੋਗਤਾਵਾਂ ਦੇ ਉੱਪਰ ਕੀ ਅਸਰ ਹੋਵੇਗਾ।